ਇਹੀ ਜੀ ਬ੍ਰਦਰ ਇਨ ਲਾਉ ਮੇਰਾ ਕੀ ਮਾਮਲਾ ਕੀ ਭਾਜੀ ਮਾਮਲਾ ਜੀ ਇਹੀ ਪਰਸੋਂ ਤੋਂ ਲੱਭਦੇ ਪਈ ਸ਼ਾਮ ਦੇ ਲਾਫਤਾ ਸੀਗਾ ਘਰੋਂ ਤੇ ਸਾਨੂੰ ਵੀ ਕੱਲ ਸਵੇਰੇ ਦੱਸਿਆ ਸਾਡੀ ਮਦਰ ਇਨ ਲਾਉ ਨੇ ਕਿ ਇਦਾਂ ਲੱਭਦਾ ਨਹੀਂ ਪਿਆ ਮੁੰਡਾ ਪਤਾ ਨਹੀਂ ਕਿੱਥੇ ਚਲਾ ਗਿਆ ਤੇ ਇਹੀ ਫਿਰ ਇਹਦੇ ਯਾਰਾਂ ਦੋਸਤਾਂ ਦੱਸਿਆ ਕਿ ਤਾਏ ਦਾ ਮੁੰਡਾ ਨਾਲ ਇਹਦੇ ਰਾਣਾ ਜੀ ਉਹ ਲੈ ਕੇ ਗਿਆ ਇਹਨੂੰ ਤੇ ਪਾਸੇ ਫਿਰ ਉਹ ਰਾਣੇ ਨੂੰ ਜਦੋਂ ਪੁੱਛਿਆ ਪੁੱਛਿਆ ਕਹਿੰਦਾ ਮੈਨੂੰ ਪਤਾ ਨਹੀਂ ਆਇਆ ਕਿੱਥੇ ਆ ਤੇ ਉਹ ਬਾਤ ਰਾਨੇ ਦਾ ਨੰਬਰ ਲਾਉਂਦੇ ਰਾਨੇ ਦਾ ਨੰਬਰ ਉਹਨੇ ਲੱਗਾ ਕਿ ਤੂੰ ਦੱਸ ਦੇ ਦੇ ਐਟ ਲਿਸਟ ਆ ਕਿੱਥੇ ਆ ਨਾਲ ਤੇਰੇ ਗਿਆ ਸੀਗਾ ਤੇ ਉਹਨੇ ਵੀ ਦੱਸਿਆ ਫਿਰ ਇਦਾਂ ਹੀ ਹੁਣ ਅੱਜ ਮੈਂ ਵੀ ਚੰਡੀਗੜ੍ਹੋਂ ਆਪਾਂ ਆਏ ਲੱਭਣ ਲੱਭਣ ਲਈ ਚਾ ਲੋ ਸੱਸ ਕੱਲੀ ਆ ਕਿੱਥੇ ਲੱਭਦੀ ਰਹੂਗੀ ਉਹ ਜਗਾ ਆ ਕੇ ਦੇਖਿਆ ਇਦਾਂ ਹੀ ਲੱਭਦੇ ਲੁੱਭਦੇ ਫਿਰ ਉੱਪਰ ਦੇਖਿਆ ਤਾਂ ਉੱਪਰੋਂ ਵੀ ਇਦਾਂ ਡੈਡ ਬੜੀ ਮੂਰੀ ਦੀ ਕੀ ਮੌਤ ਕੀ ਕਾਰਨ ਹੈ ਕਹਤੋ ਮੋਦ ਮੋਦ ਦੇਖੋ ਜੀ ਹੁਣ ਪੋਸਟਮਾਰਟਮ ਲਈ ਭੇਜਣ ਲੱਗੇ ਨੇ ਮੁਲਾਜ਼ਮ ਉੱਚ ਪਤਾ ਲੱਗੇਗਾ ਕੀ ਗੱਲ ਹੋਈ ਜੀ ਜਾਂ ਕੋਈ ਡਰੱਗ ਦੀ ਓਵਰਡੋਜ਼ ਆ ਜਾਂ ਕੋਈ ਹੋਰ ਕੋਈ ਕਿਸ ਚੀਜ਼ ਨਾਲ ਉਹਦੇ ਹੋਈ। ਕੀ ਕੰਮ ਕਰਕੇ ਕਰਦਾ ਤੁਸੀਂ? ਇਹ ਇੱਥੇ ਗੈਸ ਏਜੰਸੀ ਆ ਚੌਂਕ ਜਿੱਥੇ ਕਾਲਾਂ ਵਾਲੀ ਚੋਂ ਉੱਥੇ ਆ ਲੱਗਾ ਹੈ ਲੇਬਰ ਦਾ ਕੰਮ ਕਰਦਾ। ਬਸ ਨਸ਼ਾ ਨੁਸ਼ਾ ਕਰਦਾ ਆਦੀ ਹੈ ਕਿ ਨਹੀਂ ਪਹਿਲਾਂ ਤਾਂ ਨਹੀਂ ਕਦੀ ਸਾਨੂੰ ਤਾਂ ਨਹੀਂ ਦੱਸਿਆ ਕਿ ਕੋਈ ਨਸ਼ਾ ਨੁਸ਼ਾ ਕਰਦਾ। ਇਦਾਂ ਦਾ ਕੋਈ ਸੁਣਿਆ ਨਹੀਂ। ਇਕੱਲਾ ਇਕੱਲਾ ਹੀ ਸੀਗਾ ਜੀ। ਕਿੰਨ ਸਿਸਟਰ ਕਿੰਨੀਆਂ ਨੇ? ਸਿਸਟਰ ਦੋ ਨੇ। ਤੇ ਸਰ ਜਦੋਂ ਇਹ ਗੁੰਮ ਹੈ ਸੀ ਤੇ ਕੋਈ ਗੁੰਮਸ਼ੁਦੀ ਰਿਪੋਰਟ ਲਖਾਈ ਪਈ। ਹਾਂਜੀ ਕੱਲ ਲਖਾਈ ਸੀਗੀ। ਪਹਿਲਾਂ ਤਾਂ ਵੇਟ ਕੀਤੀ ਥੋੜੀ ਦੇਰ 12-15 ਘੰਟੇ ਕਿ ਸ਼ਾਇਦ ਆ ਜਾਵੇ ਵਾਪਸ। ਵਟ ਆਇਆ ਨਹੀਂ ਜਦੋਂ ਫਿਰ ਹਾਰ ਕੇ ਆਈ ਕਿਹਾ ਕਿ ਜਾਓ ਰਿਪੋਰਟ ਤਾਂ ਲਿਖਾ ਕੇ ਆਓ ਮਿਸਿੰਗ ਦੀ ਫਿਰ ਉਹ ਕੱਲ ਰਿਪੋਰਟ ਲਿਖਾ ਕੇ ਆਏ ਸੀਗੇ ਤੇ ਉਹੀ ਕਾਰਵਾਈ ਉਹ ਵੀ ਕਰਦੇ ਪਏ ਸੀਗੇ ਨੰਬਰ ਵਗੈਰਾ ਟਰੇਸ ਕਰਦੇ ਪਏ ਸੀਗੇ ਕਿ ਕਿੱਥੇ ਲੋਕੇਸ਼ਨ ਆ ਰਹੀ ਹੈ ਮੁਕਤ ਸਰ ਪੀਸ ਪਹੁੰਚੀ ਜਿੱਥੇ ਡੈਡ ਬਿੱਟੀ ਮਿਲੀ ਹਾਂਜੀ ਹਾਂਜੀ ਕਿ ਕੀ ਸ਼ੱਕ ਹੈ ਕਿਸੇ ਤੇ ਲਾਲ ਸ਼ੱਕ ਤਾਂ ਨਹੀਂ ਕਿਸੇ ਤੇ ਕੀ ਕੇ ਤੇ ਵੀ ਨਹੀਂ ਹੈਗਾ ਬਟ ਉਹ ਲੱਭ ਜੇ ਚਲੋ ਪਤਾ ਤਾਂ ਲੱਗੇ ਕੀ ਗੱਲ ਕੀ ਹੋਈ ਆ ਸ਼ੱਕ ਤਾਂ ਕੀ ਇਹਦੇ ਤੇ ਕਰਨਾ ਨੂੰ ਕੀ ਕੀ ਮੰਕੀ ਕਰਦੇ ਤਾਂ ਮੰਗੇ ਹੀ ਆ ਕਿ ਬਸ ਇਹ ਜਿਹੜਾ ਨਸ਼ਾ ਹੈ ਕਿ ਤਰੀਕੇ ਨਾਲ ਘਟ ਹੋ ਜੇ ਪੰਜਾਬ ਤੋਂ ਮੁੱਕ ਤਾਂ ਸਕਦਾ ਨਹੀਂ ਘਟ ਹੋ ਜੇ ਚਲੋ ਇੰਨਾ ਹੀ ਬੜਾ ਪੁਲਿਸ ਦਾ ਵੀ ਪੰਜਾਬ ਸਰਕਾਰ ਵੀ ਬੜਾ ਪੈਸਾ ਲਾ ਰਹੀ ਹੈ ਮੜ ਕੇ ਘਰ ਪੰਜ ਵਜੇ ਕੇ 50 ਮਿੰਟ ਤੇ ਆ ਕੇ ਬੜਾ ਖੁਸ਼ੀ ਕਸ਼ਾਈ ਮਤਲਬ ਹੀ ਮਾਂ ਪੁੱਤ ਮੜ ਕੇ ਬਾਬੇ ਸੀਚਾਂ ਦੇ ਮੱਥਾ ਵੀ ਟੇਕਣ ਗਏ ਆ ਘਰ ਆ ਕੇ ਦਵਾਈ ਵੀ ਲੈਣ ਗਏ ਸਾਢੇ 7 ਪੌਣੇ 8 ਵਜੇ ਤੇ ਘਰੋਂ ਗਿਆ ਮੜ ਕੇ ਮਮਮੀ ਸ਼ੇਅਰ ਕਰਾਂ ਆ ਨਾਲ ਸਾਡੇ ਗਵੰਡ ਦਾ ਮੁੰਡਾ ਦਸ ਕਰਨ ਉਹਦੇ ਨਾਲ ਸੈਰ ਕਰਨ ਚਲ ਗਿਆ ਸੈਰ ਕਰਕੇ ਤੇ ਮਰ ਘਰੋਂ ਫੇਰ ਜਾ ਕੇ ਪਤਾ ਨਹੀਂ ਘਰੋਂ ਕੀ ਖੜਿਆ ਤੇ ਕੀ ਨਹੀਂ ਤੇ ਮੇਰੇ 9:30 ਵਜੇ ਮੇਰੇ ਬੋਤ ਦਾ ਫੋਨ ਬੰਦ ਹੋ ਗਿਆ ਫੋਨ ਵੀ ਬੰਦ ਹੋ ਗਿਆ ਕੋਈ ਮੇਰਾ ਫੋਨ ਲੱ ਲਾ ਕੇ ਸ਼ਟਾਈਨ ਹੋ ਗਿਆ ਨਹੀਂ ਮੁੰਡੇ ਦਾ ਫੋਨ ਲੱਗਦਾ ਤੇ 10 ਵਜੇ ਮਾਰ ਕੇ ਤੇ ਘਰ ਆ ਗਿਆ ਇੱਕ ਦਿਨ ਦੀ ਗੱਲ ਹੈ ਇੱਕ ਦਿਨ ਮਿਸਮਾ ਸ਼ੁਕਰਵਾਰ ਰਾਤ ਸ਼ੁਕਰਵਾਰ ਰਾਤ ਇਹ 10:00 ਵਜੇ ਦੀ ਜਦੋਂ ਕੰਮ ਸਮੂਤ ਕਰਦੋਗੇ ਬੇਟੇ ਦਾ 9:30 ਹੋ ਗਏ ਤੇ ਵੀ ਜੇ ਮਤਲਬ ਫੋਨ ਬੰਦ ਹੋ ਗਿਆ ਅੱਜ ਕਿਉਂ ਪਤਾ ਲੱਗਾ ਤੈਨੂੰ ਅੱਜ ਮੇਰੇ ਕੋਲ ਦਿਖਾ ਦਿੱਤੀ ਲਪੰਡੇ ਹੱਥ ਲਪੰਡੇ ਇਹ ਮੁੰਡੇ ਦੇ ਨਿਆਣੇ ਹੀ ਚਲੋ ਗਵਾਂਢ ਤੇ ਉਹ ਵਿਚਾਰੇ ਸੜਕਾਂ ਤੇ ਵੇਖ ਕੇ ਆਏ ਅੱਜ ਦੋਏ ਆਪਣ ਮਈਏ ਆਏ ਨੇ ਤਾਂ ਉਹਨਾਂ ਨੇ ਨਾਲ ਉਹ ਫੌਜੀ ਨੇ ਆਪਣਾ ਕਾਲਾ ਫੌਜੀ ਉਹ ਵੀ ਨਾਲ ਗਏ ਨੇ ਤਾਂ ਜੋ ਕੋਰੀਡੋਰ ਤੇ ਜਿਹੜਾ ਪਹਿਲਾ ਬਨਾਣਾ ਗੇਟ ਹੈ ਨਾ ਉੱਥੇ ਜਾ ਕੇ ਉਹਨਾਂ ਨੂੰ ਉੱਤੇ ਚੜ ਕੇ ਵੇਖਿਆ ਤੇ ਮੇਰਾ ਪੁੱਤ ਪਰ ਨਾਂ ਵੀ ਪਿਆ ਉੱਥੇ ਜੁੱਤੀ ਕੇ ਪਾਸੇ ਜਤੀ ਪਤਾ ਹੀ ਨਹੀਂ ਕਿ ਚਗੋ ਚਗਮੋਂ ਨਿਕਲ ਗਈ ਕਿੰਨੀ ਉਮਰ ਕਿੰਨੀ ਕਦੀ 28 27 ਸਾਲ ਹੈਗੀ ਹੈ ਵਿਆਹ ਕਵਾਰਾ ਜੀ ਕਿੰਨੀ ਆਪਾਂ ਲਗਣੀ ਦੋ ਕੀ ਮੈਂ ਕਰਦੇ ਆ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਤੋਂ ਮੰਗ ਕਰਨੇ ਪਏ ਨੂੰ ਵੱਧ ਤੋਂ ਵੱਧ ਸਜ਼ਾ ਦਿਓ ਬੇਸ਼ੱਕ ਮਾਰ ਵਿਦਿਆਨ ਤੋਂ ਮੈਨੂੰ ਕੋਈ ਪਰਵਾਹ ਨਹੀਂ ਹੈਗੀ ਕਰ ਮੱਤੇ ਮਾਰਿਆ ਮੁੰਡੇ ਨੂੰ ਕਰ ਮੇਰੇ ਪੁੱਤ ਨੂੰ ਘਰੋਂ ਖੜ ਕੇ ਮਾਰਿਆ ਇਹ ਕੋਈ ਅੰਜਸ ਹੈ ਨਾ ਅਜਿਹੀ ਕੋਈ ਨਹੀਂ ਹੈਗੀ ਇਹ ਮੁੰਡਾ ਬਹੁਤ ਹੀ ਜ਼ਿਆਦਾ ਚਲਾਕ ਸਿਆਰੀ ਇਹਨਾਂ ਦੇ ਪਾਪਾ ਦੀ 2 ਸਾਲ ਹੋ ਗਏ ਪਰੇਟ ਹੋਇਆ ਕਿ ਇਹਨੇ ਮਗਰੋਂ ਚੋਲਾ ਸਾਬੋਂ ਵੀ ਕਢਾਤਾ ਹੀ ਪਾਟ ਪੁੱਟ ਕਰਦਾ ਸੀ ਮੁੰਡਾ ਇਹ ਕੋਪੇਪੜਾ ਨਾ ਪੜਨਾ ਜੇ ਬੰਦੇ ਪਾਤ ਤੀਨ ਚੋਲਾ ਸਾਬੋਂ ਵੀ ਕਢਾਤਾ ਚੋਲਾ ਸਾਲ ਤੋਂ ਚਲੋ ਪਾਟ ਤੋਂ ਹਟ ਗਿਆ ਮੁੜ ਕੇ ਚਾਚੀ ਉੱਥੇ ਸਕਿਉਰਟੀ ਗਾਰਡ ਦੀ ਨੌਕਰੀ ਕਰਨੀ ਇੱਥੇ ਕਰਨੀ ਹੈ ਮਝੀਟੇ ਜਾਣਾ ਮੇਰੇ ਕੋਲ 10000 ਰੁਪਏ ਇਹਨਾਂ ਨੇ ਹਫ਼ਤੇ ਦੇ ਵਿੱਚ ਡਾਇਆ ਦੂਆ ਮੇਰ ਕੋ ਲਾਜਣਾ 1000 ਦੇ ਦੇ 1500 ਦੇ ਮੰਮੀ ਆਜਾ ਦੇ ਦੇ ਮੈਨੂੰ ਨਹੀਂ ਪਤਾ ਪੀ ਕੀ ਕਰਦਾ ਇਹਨੇ ਗੁਰਦੁਆਰੇ ਵੀ ਇਹ ਟੀਕਾ ਦਾ ਸਮਾਨ ਦੇ ਕੇ ਨਾ ਟੀਕਾ ਲਾਇਆ ਨੇ ਦੇ ਕੇ ਸਮਾਨ ਤੇ ਉਥੇ ਆਪ ਮੈਂ ਡਿੰਡੀ ਤੇ ਚੱਲਿਆ ਆਵਾ ਤੇ ਮੁੰਡਾ ਜਦੋਂ ਮੈਨੂੰ ਫੋਨ ਆਇਆ ਤੇ ਮੁੰਡਾ ਘੁਰਤ ਵਾਲੀ ਡਿੱਗਾ ਹੁਣ ਇਹ ਦੀ ਸਾਜੇ ਇਹਦੀ ਵੀ ਇਹਦਾ ਵੀ ਹੁਣ ਨਹੀਂ ਹੋਦਾ ਫੋਨ ਲਾਇਆ ਵਾ ਫੋਨ ਉਹਦਾ ਬੰਦ ਆਂ ਲਿਆ ਸੀ ਤੇ ਜਿਹੜੇ ਖੋਲਿਆ ਸੀ ਮੰਗੇ ਕਿ ਮੇਰੀ ਇਹੋ ਮੰਗ ਪੇ ਜਿੱਥੇ ਵੀ ਫੜਿਆ ਜਾਂਦੇ ਤਾਂ ਚਾਹੀਦਾ ਮੈਨੂੰ ਹੁਣ ਸਾਥ ਚਾਹੀਦਾ ਮੇਰੇ ਪੁੱਤ ਦਾ ਇਨਸਾਫ ਚਾਹੀਦਾ ਮੈਂ ਕੱਲੀ ਜਾਨੀ ਕੀ ਕਰ ਸਕਦੀ ਹਸਪਤਲ ਵੀ ਮੇਰੇ ਕੋਲ ਹੋ ਗਿਆ ਹਾਲਤ ਵੇਖੋ ਮੈਂ ਤਾਂ ਇਹਦੇ ਸਿਰ ਤੇ ਬੈਠੀ ਹਾਂ ਹਾਂਜੀ ਸਰ ਅੱਜ ਇੱਕ ਨੌਜਵਾਨ ਦੀ ਜਿਹੜੀ ਡੈਡਵਾਰ ਮਿਲੀ ਹੈ ਕੀ ਮਾਮਲਾ ਹੈ ਅੱਜ ਜੋ ਸ੍ਰੀ ਕਰਤਾਰਪੁਰ ਸਾਹਿਬ ਲਾਂਘੇ ਦੇ ਪ੍ਰਾਣਾ ਜਿਹੜਾ ਰਸਤਾ ਹੈ ਉਹ ਗੇਟ ਦੇ ਉੱਪਰ ਗੁੰਮਟ ਹੈ ਗੁੰਮੜ ਦੇ ਵਿੱਚੋਂ ਇੱਕ ਬਾਡੀ ਮਿਲੀ ਆ ਜਿਹੜੀ ਕੋਈ ਕਰੀਬ 28 ਸਾਲ ਲੜਕੇ ਦੀ ਬਾਡੀ ਹੈ ਲਵਪ੍ਰੀਤ ਸਿੰਘ ਨਾਂ ਦੇ ਦਾ ਇੱਥੇ ਨਾਲ ਹੀ ਸ਼ਹਿਰ ਦੇ ਵਿੱਚ ਡੇਰਾ ਬਾਬਾ ਨਾਨਕ ਬਾਜ਼ਾਰ ਸੀ ਰਹਿੰਦਾ ਹੈ ਰਹਿਣ ਵਾਲਾ ਇਹਦਾ ਤਾਇ ਦਾ ਲੜਕਾ ਤੇ ਪਰਸੋਂ ਦੇ ਘਰੋਂ ਗਾਇਬ ਸੀ ਜਿਸ ਦੇ ਸਬੰਧ ਵਿੱਚ ਕੱਲ ਇਹਦੇ ਲਵਪ੍ਰੀਤ ਦੇ ਮਾਤਾ ਪਿਤਾ ਨੇ ਕੰਪਲੇਨਟ ਕੀਤੀ ਸੀ ਜਿਹਦੇ ਵਿੱਚ ਇਹਦਾ ਇਸ਼ਤਿਹਾਰ ਵਗੈਰਾ ਜਾਰੀ ਕਰਾਇਆ ਗਿਆ ਸੀ ਇਹ ਕਿੱਥੇ ਗਏ ਨੇ ਦੋਨੋਂ ਪਰ ਲੇਕਿਨ ਇਹਦਾ ਤਾਇਦਾਰ ਕੱਲ ਵਾਪਸ ਆ ਗਿਆ ਸੀ ਆਪਣੇ ਘਰ ਇਹ ਮਿਲਨੀ ਸੀ ਦਾ ਅੱਜ ਇਹਦੇ ਇਹਦੇ ਪਰਿਵਾਰ ਵਾਲੇ ਭਾਲ ਕਰਦੇ ਹੋ ਇੱਥੇ ਪਹੁੰਚੇ ਨੇ ਜਿੱਥੇ ਇਹਨਾਂ ਦੀ ਬੋਡੀ ਮਿਲੀ ਆ ਤੇ ਇਹਦਾ ਪੋਸਟਮਾਰਟਮ ਕਰਾਉਣਾ ਹੈ ਆਫਟਰ ਪੋਸਟਮਾਰਟਮ ਜੋ ਵੀ ਇਹਦਾ ਕੌਜ਼ ਆਫ ਡੈਥ ਹੈਗਾ ਦੇ ਮਤਾਬਕ ਕਾਰਵਾਈ ਕੀਤੀ ਜਾਏਗੀ ਸਰ ਫਿਰ ਪਰਿਵਾਰ ਇਹ ਲੜਕੀ ਕਰ ਰਹੇ ਕੀਤੀ ਜਾ ਰਹੀ ਤੁਸੀਂ ਫਿਲਹਾਲ ਇਹ ਇੱਕ ਸੋਚ ਚੱਤ ਵੀ ਕਰ ਰਹੇ ਇਹਦੇ ਪਰਿਵਾਰ ਦੇ ਮੈਂਬਰ ਚਾਹੁੰਦੇ ਨੇ ਵੀ ਹੋਵੇ ਤੇ ਸਾਨੂੰ ਪਤਾ ਲੱਗੇ ਵੀ ਇਹਦਾ ਕੌਜ਼ ਆਫ ਡੈਥ ਕੀ ਆ ਇਹਨੂੰ ਇਹਦੇ ਤਾਇ ਦੇ ਲੜਕੇ ਨੇ ਜਾਂ ਕੁਝ ਦੇ ਕੇ ਮਾਰਿਆ ਹੈ ਜਾਂ ਇਹ ਆਪਣੇ ਆਪ ਕੁਝ ਮਰਿਆ ਹੈ ਮੁਗਲੀ ਜਾਣ ਤੋਂ ਕੀ ਲੱਗਦਾ ਵੈਸੇ ਡੈਡ ਬਟ ਵੀ ਮੁਗਲੀ ਜਾਣ ਤੋਂ ਅਜੇ ਕੁਝ ਨਹੀਂ ਕਹਿ ਸਕਦਾ ਇਹਦੇ ਬਾਰੇ ਤੇ ਆਫਟਰ ਪੋਸਟਮਾਰਟਮ ਵੀ ਪਤਾ ਚੱਲੇਗਾ ਇਹਦੀ ਮੌਤ ਕਿਸ ਤਰ੍ਹਾਂ ਹੋਈ ਮੌਤੇ ਕਰਨ ਪਰ ਪਰਿਵਾਰ ਵਾਲਾ ਸ਼ੱਕ ਜਤਾਇਆ ਜਾ ਰਿਹਾ ਕਿ ਪਹਿਲਾਂ ਵੀ ਇਹਨਾਂ ਦੀ ਕੋਈ ਲੜਾਈ ਵਗੈਰਾ ਹੋਈ ਸੀ ਉਹਦੀ ਵੀ ਤਫਤੀਸ਼ ਕੀਤੀ ਜਾਵੇਗੀ ਜਿਸ ਤਰ੍ਹਾਂ ਦੀ ਵੀ ਤਫਤੀਸ਼ ਦੌਰਾਨ ਕੋਈ ਗੱਲ ਸਾਹਮਣੇ ਆਏਗੀ ਲੜਾਈ ਝਗੜੇ ਵਾਲੀ ਜਾਂ ਇਹਦੇ ਤਾਹੇ ਦੇ ਲੜਕੇ ਦੇ ਖਿਲਾਫ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ